ਮੈਂ ਉਹੀ ਬੋਰਡ ਤੇ ਲਿਖਿਆ, ਵਿਕਾਸ ਕੀਤਾ, ਵਿਕਾਸ ਕਰਾਂਗੇ ਔਰ ਭਾਈਚਾਰਕ ਸਾਂਝ ਬਣਾ ਕੇ ਰੱਖਾਂਗੇ, ਲੋਕਾਂ ਨਾਲ ਪਿਆਰ ਬਣਾ ਕੇ ਰੱਖਾਂਗੇ। ਔਰ ਮੇਰਾ ਜਿਹੜੀ ਮੇਰੀ ਲੜਾਈ ਆ, ਮੇਰੀ ਕਰਪਸ਼ਨ ਦੇ ਖਿਲਾਫ ਲੜਾਈ ਆ, ਮੇਰੀ ਗੁੰਡਾਗਰਦੀ ਦੇ ਖਿਲਾਫ ਲੜਾਈ ਆ, ਮੇਰੀ ਇੱਕ ਹੰਕਾਰੀ ਪਰਿਵਾਰ ਦੇ ਖਿਲਾਫ ਲੜਾਈ ਆ। ਆਪਣੀ ਪੰਜਾਬ ਦੀ ਮਾਂ ਪਾਰਟੀ ਜਿਹੜੀ ਸਿਰਫ ਪੰਜਾਬ ਦੀ ਰਾਖੀ ਕਰਦੀ ਆ, ਪੰਜਾਬ ਦੇ ਬਾਰੇ ਸੋਚਦੀ ਆ, ਇਹਨੂੰ ਤਗੜਾ ਕਰਨਾ ਸਮੇਂ ਦੀ ਮੁੱਖ ਲੋੜ ਆ। ਹੁਣ ਲੋਕ ਜਾਗ ਚੁੱਕੇ ਆ, ਲੋਕਾਂ ਨੂੰ ਪਤਾ ਵੀ ਜੇ ਪੰਜਾਬ ਬਚੂਗਾ ਤਾਂ ਅਸੀਂ ਬਚਾਂਗੇ, ਤਾਂ ਸਾਡੇ ਬੱਚਿਆਂ ਦਾ ਭਵਿੱਖ ਬਚੂਗਾ। ਹੁਣ ਪੰਜਾਬ ਦੇ ਲੋੜ ਲੋਕ ਮਹਿਸੂਸ ਕਰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ। Law and situa law and order the situation ਬਹੁਤ ਮਾੜੀ ਹੋ ਗਈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਤਲੋ ਗਾਰਤ, ਗੈਂਗਸਟਰ ਹਾਲਾਤ ਇਹਨਾਂ ਨੇ ਅੱਠ ਸਾਲਾਂ 'ਚ ਬਣਾਤੇ। ਜੇ ਉਹ ਸੈਰ ਕਰਨ ਜਾਂਦੇ, ਕਿਸੇ ਦਾ ਪਰਸ ਖੋਹ ਲਿਆ ਜਾਂਦਾ, ਕਿਸੇ ਦਾ ਮੋਬਾਈਲ ਖੋਹ ਲਿਆ ਜਾਂਦਾ।
ਕਾਰਨ ਕਿਹਨੂੰ ਸਮਝਦੇ ਹੋ, ਕੀ ਹੈ?
ਇਹ ਜਿਹੜੀ ਇਹ ਇਹਨਾਂ ਦੀ ਪੂਅਰ ਗਵਰਨੈਂਸ ਹੈ, ਕਿਸੇ ਦੀ ਕਮਾਂਡ ਹੀ ਹੈ ਨਹੀਂ, ਪਤਾ ਹੀ ਨਹੀਂ ਵੀ ਸੀਐਮ ਕੌਣ ਹੈ। ਲੋਕੀ ਬਹੁਤ ਖੁਸ਼ ਨੇ ਵੀ ਲੋਕੀ ਨੇ ਕਿਹਾ ਵੀ ਸਾਡਾ ਇਹ ਟੈਸਟਡ ਬੰਦਾ, ਇਹਨੇ ਬਹੁਤ ਵਧੀਆ ਕੰਮ ਕੀਤਾ, ਅਸੀਂ ਓਪਨਲੀ ਸਪੋਰਟ ਕਰਦੇ ਹਾਂ, ਅਬਵ ਦਾ ਪਾਰਟੀ ਲਾਈਨ ਸਾਰੇ ਐਜ਼ ਏ ਪਰਿਵਾਰਕ ਸਪੋਰਟ ਕਰ ਰਹੇ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚਿਆ ਵਾਰਡ ਨੰਬਰ ਸੱਠ ਦੇ ਵਿੱਚ। ਦੱਸ ਦਈਏ ਕਿ ਇਲੈਕਸ਼ਨਾਂ ਦਾ ਦੌਰ ਜਦੋਂ ਵੀ ਆਉਂਦਾ ਤਾਂ ਤਿਆਰੀਆਂ ਜਿਹੜੀਆਂ ਜੋਰੋ ਸ਼ੋਰ ਨਾਲ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਵਾਰਡ ਨੰਬਰ ਸੱਠ ਦੇ ਵਿੱਚ ਪਹੁੰਚੇ, ਜਿੱਥੇ ਦੇਖ ਸਕਦੇ ਹੋ ਪਿੱਛੇ ਤਸਵੀਰ ਹੈ, ਬੋਰਡ ਲੱਗਿਆ ਹੋਇਆ ਜਿਹਦੇ ਵਿੱਚ ਲਿਖਿਆ ਹੋਇਆ ਵਿਕਾਸ ਕੀਤਾ ਹੈ ਤੇ ਵਿਕਾਸ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇਮਾਨਦਾਰ ਉਮੀਦਵਾਰ ਜਿਹੜੇ ਭੁਪਿੰਦਰ ਸਿੰਘ ਭਿੰਦਾ ਪਹਿਲਾਂ ਵੀ ਰਹੇ ਨੇ, ਤਾਂ ਹੁਣ ਇਸ ਵਾਰੀ ਫਿਰ ਦੁਬਾਰਾ ਤੋਂ ਨੇ। ਸੋ ਗੱਲਬਾਤ ਕਰਾਂਗੇ ਕਿਉਂਕਿ ਕੀ ਵਿਕਾਸ ਜਿਹੜਾ ਸੀਗਾ ਉਹ ਪਹਿਲਾਂ ਕਾਫੀ ਵਧੀਆ ਜਿਹੜਾ ਉਹਨਾਂ ਵੱਲੋਂ ਤੇ ਲੋਕਾਂ ਦੇ ਵਿੱਚ ਜਿਹੜਾ ਹਜੂਮ ਦੇਖਣ ਨੂੰ ਮਿਲਿਆ, ਉਹ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਕਿਤੇ ਨਾ ਕਿਤੇ ਵਧੀਆ ਹੋਇਆ। ਤਾਂ ਗੱਲਬਾਤ ਕਰਦੇ, ਅੱਜ ਮੀਟਿੰਗ ਦਾ ਆਯੋਜਨ ਕੀਤਾ ਗਿਆ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਅੱਜ ਮੀਟਿੰਗ ਦਾ ਆਯੋਜਨ ਕੀਤਾ ਗਿਆ, ਕਿਸ ਪਾਰਕ ਦੇ ਵਿੱਚ ਕੀਤਾ ਗਿਆ, ਕਿੱਥੇ ਕੀਤਾ?
ਇਹ ਜੀ ਗੁਰਦੇਵ ਨਗਰ ਦਾ ਪਾਰਕ ਹੈ। ਇਹ ਜਦੋਂ ਮੈਂ ਦੋ ਹਜ਼ਾਰ ਬਾਰਾਂ ਚ ਕਾਉਂਸਲਰ ਬਣਿਆ ਸੀ, ਇਹ ਉਦੋਂ ਡਿਵੈਲਪ ਕੀਤਾ ਸੀ। ਇਹ ਜਿਹੜੇ ਤੁਸੀਂ ਇਹ ਦਰਖਤ ਦੇਖ ਰਹੇ ਹੋ, ਕੈਮਰਾ ਲਗਾਓ ਜੀ, ਉਹ ਪਾਮ ਟਰੀਜ਼ ਉਹ ਮੇਰੇ ਲਗਾਏ ਹੋਏ ਸਾਰੇ। ਉਧਰ ਵੀ ਘੁਮਾ ਕੇ ਦਿਖਾ ਦਿਓ ਸਾਰੇ ਨੂੰ। ਇਹ ਸਾਰਾ ਪਾਰਕ ਉਦੋਂ ਮੇਰੇ ਵੇਲੇ ਡਿਵੈਲਪ ਹੋਇਆ ਸੀ। ਉਸ ਤੋਂ ਬਾਅਦ ਆ ਬੱਚਿਆਂ ਦੇ ਖੇਡਣ ਲਈ ਬਣਾਇਆ ਸੀ ਏਰੀਆ, ਪਰ ਉਸ ਅੱਠ ਸਾਲ ਤੋਂ ਇਹ ਏਰੀਆ ਬਹੁਤ ਜ਼ਿਆਦਾ ਨਿਗਲੈਕਟਡ ਆ। ਹੁਣ ਲੋਕਾਂ ਨੂੰ ਜਦੋਂ ਪਤਾ ਲੱਗਿਆ ਵੀ ਮੈਂ ਕੰਟੈਸਟ ਕਰ ਰਿਹਾ ਦੁਬਾਰਾ ਇਸ ਇਲਾਕੇ ਤੋਂ, ਤਾਂ ਲੋਕਾਂ ਦਾ ਤੁਸੀਂ ਪਿਆਰ ਦੇਖ ਲਿਆ। ਲੋਕਾਂ 'ਚ ਹੁਣ ਵਿਆਹ ਵਾਲਾ ਮਾਹੌਲ ਬਣਿਆ, ਲੋਕੀ ਬਹੁਤ ਖੁਸ਼ ਨੇ ਵੀ ਲੋਕੀ ਨੇ ਕਿਹਾ ਵੀ ਸਾਡਾ ਇਹ ਟੈਸਟਡ ਬੰਦਾ, ਇਹਨੇ ਬਹੁਤ ਵਧੀਆ ਕੰਮ ਕੀਤਾ, ਅਸੀਂ ਓਪਨਲੀ ਸਪੋਰਟ ਕਰਦੇ ਹਾਂ, ਅਬਵ ਦਾ ਪਾਰਟੀ ਲਾਈਨ ਸਾਰੇ ਐਜ਼ ਏ ਪਰਿਵਾਰਕ ਸਪੋਰਟ ਕਰ ਰਹੇ ਹਾਂ।
ਵਾਰਡ ਨੰਬਰ ਸੱਠ ਦੇ ਵਿੱਚ ਅੰਡਰ ਹੇਜ਼ ਕਿਹੜੇ ਕਿਹੜੇ ਏਰੀਆ ਹੁੰਦੇ ਨੇ, ਕਿਹੜੇ ਕਿਹੜੇ ਜਿਹੜੇ, ਕਿਉਂਕਿ ਇੱਕ ਤਾਂ ਜਿਹੜਾ ਤੁਸੀਂ ਨਗਰ ਕਹਿਤਾ, ਦੂਜੇ ਹੋਰ ਕਿਹੜੇ?
ਇੱਕ ਗੁਰਦੇਵ ਨਗਰ ਹੈ, ਇੱਕ ਸਾਡੇ ਕੋਲ ਮੇਰੇ ਵਾਰਡ ਦੇ ਵਿੱਚ ਸਰਗੋਧਾ ਕਲੋਨੀ ਆ, ਨਿਊ ਲਾਜਪਤ ਨਗਰ ਹੈ, ਪਿੰਕ ਫਲੈਟਸ ਆ, ਸੰਤ ਈਸ਼ਰ ਸਿੰਘ ਫਲੈਟਸ ਤੇ ਇੱਕ ਸ਼ਕਤੀ ਨਗਰ ਹੈ। ਇਹ ਏਰੀਆ ਸਾਡੇ ਹੁਣ ਨਵੇਂ ਸੱਠ ਨੰਬਰ ਵਾਰਡ ਦੇ ਵਿੱਚ ਨੇ।
ਕਿਵੇਂ ਦੇਖਦੇ ਹੋ ਕਿ ਅਕਾਲੀ ਦਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਕਾਫੀ ਪਹਿਲਾਂ ਦੀ ਗੱਲ ਕਰਦੀ ਹੈ ਤੇ ਕਾਫੀ ਘਾਟੇ ਵਿੱਚ ਗਈ ਹੈ, ਜਿੱਦਾਂ ਹੁਣ ਪਿਛਲੇ ਵਾਰ ਸਰਕਾਰਾਂ ਬਣੀਆਂ, ਉਸ ਤੋਂ ਪਹਿਲਾਂ ਕਾਂਗਰਸ ਦੀ ਬਣੀ ਹੈ, ਤੇ ਕਿਸ ਤਰੀਕੇ ਦੇਖ ਰਹੇ ਹੋ ਕਿ ਹੁਣ ਦੁਬਾਰਾ ਤੋਂ ਜਿਹੜਾ ਫਿਰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਕਿ ਜਿਹੜੇ ਬਾਗੀ ਨੇ ਉਹ ਇਕੱਠੇ ਹੋ ਜਾਣ, ਕਿਸ ਤਰੀਕੇ ਦੇਖ ਰਹੇ ਹੋ?
ਦੇਖੋ, ਪੁਰਾਣੇ ਸਮੇਂ ਦੇ ਵਿੱਚ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਤੋਂ ਕੋਈ ਬਹੁਤ ਵੱਡੀਆਂ ਗਲਤੀਆਂ ਹੋਈਆਂ, ਜਿਹਦਾ ਖਮਿਆਜਾ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੇ ਪੱਧਰ 'ਤੇ ਭੁਗਤਿਆ। ਹੁਣ ਉਹ ਖਮਿਆਜੇ ਦੇ ਉਹ ਜਿਹੜੀਆਂ ਗਲਤੀਆਂ ਦੇ ਬਾਬਤ ਸ਼੍ਰੀ ਅਕਾਲ ਤਖਤ ਸਾਹਿਬ ਜਾ ਅਕਾਲ ਤਖਤ ਸਾਹਿਬ ਜਾ ਕੇ ਸਾਰਿਆਂ ਨੇ ਮਾਫੀ ਮੰਗੀ ਆ ਵੀ ਜਿਹੜੀਆਂ ਗਲਤੀਆਂ ਜਾਣੇ ਅਣਜਾਣੇ 'ਚ ਹੋਈਆਂ ਨੇ, ਉਹ ਸਾਰੀਆਂ ਲਈ ਉਹਨਾਂ ਨੇ ਮਾਫੀ ਮੰਗੀ ਆ। ਔਰ ਮੈਨੂੰ ਇਸ ਗੱਲ ਦਾ ਪੂਰਨ ਭਰੋਸਾ ਵੀ ਗੁਰੂ ਸਾਹਿਬ ਜ਼ਰੂਰ ਬਖਸ਼ਿਸ਼ ਕਰਨਗੇ, ਜ਼ਰੂਰ ਮਾਫ ਕਰਨਗੇ, ਕਿਉਂਕਿ ਬਹੁਤ ਵੱਡਾ ਬਖਸ਼ਿੰਦ ਸਥਾਨ ਹੈ ਸ਼੍ਰੀ ਅਕਾਲ ਤਖਤ ਸਾਹਿਬ। ਔਰ ਜਿਨ੍ਹਾਂ ਨੇ ਵੀ ਉੱਥੇ ਖਿਮਾ ਜਾਚਨਾ ਕੀਤੀ ਹੈ, ਉਸ ਤੋਂ ਬਾਅਦ ਮਹਾਰਾਜ ਨੇ ਉਹਨਾਂ ਦੇ ਸਾਰਿਆਂ 'ਤੇ ਹੀ ਕਿਰਪਾ ਕੀਤੀ ਹੈ। ਔਰ ਮੈਨੂੰ ਪੂਰਨ ਭਰੋਸਾ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਹੁਣ ਸ਼੍ਰੋਮਣੀ ਅਕਾਲੀ ਦਲ 'ਤੇ ਪੂਰਾ ਚੜ੍ਹਦੀ ਕਲਾ ਵਿੱਚ ਲੈ ਕੇ ਆਉਣਗੇ ਸ਼੍ਰੋਮਣੀ ਅਕਾਲੀ ਦਲ ਨੂੰ।
ਬਿਲਕੁਲ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਜਿੱਦਾਂ ਕਾਫੀ ਘਾਟੇ ਵਿੱਚ ਗਈ ਸੀ ਸ਼੍ਰੋਮਣੀ ਅਕਾਲੀ ਦਲ, ਤਾਂ ਹੁਣ ਸਾਹਿਬ ਜੀ ਵੱਲੋਂ ਜਿਹੜਾ ਇਹ ਜਿਹੜੀ ਗੱਲ ਕਹੀ ਗਈ ਹੈ ਲੋਕਾਂ ਵਾਸਤੇ, ਜਿਹੜਾ ਇੱਕ ਉਹਨਾਂ ਵੱਲੋਂ ਇੱਕ ਫਰਮਾਨ ਜਿਹੜਾ ਦਿੱਤਾ ਗਿਆ, ਸੌਰੀ, ਤੇ ਕਿੱਦਾਂ ਦੇਖਦੇ ਹੋ?
ਦੇਖੋ, ਜਦੋਂ ਇਨਸਾਨ ਪਾਵਰ 'ਚ ਹੁੰਦਾ ਉਦੋਂ ਕਈ ਵਾਰੀ ਨਹੀਂ ਪਤਾ ਲੱਗਦਾ ਵੀ ਕਈ ਵਾਰੀ ਗਲਤੀਆਂ ਹੋ ਜਾਂਦੀਆਂ, ਪਰ ਉਹ ਹੁਣ ਗਲਤੀਆਂ ਦਾ ਅਹਿਸਾਸ ਸਾਰੀ ਲੀਡਰਸ਼ਿਪ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਹੈਗਾ। ਔਰ ਭਵਿੱਖ ਵਿੱਚ ਉਹ ਕਦੀ ਭੁੱਲ ਕੇ ਵੀ ਅਗਲੇ ਜਨਮ 'ਚ ਵੀ ਕਦੇ ਕੋਈ ਗਲਤੀ ਨਹੀਂ ਕਰਨਗੇ, ਕਿਉਂਕਿ ਇਨਸਾਨ ਨੂੰ ਜਿਹਨੂੰ ਕੋਈ ਗਲਤੀ ਦਾ ਬੜਾ ਵੱਡਾ ਘਾਟਾ ਪਿਆ ਹੋਵੇ, ਫਿਊਚਰ 'ਚ ਉਹ ਬੰਦਾ ਇਨਸਾਨ ਸੁਚੇਤ ਹੋ ਕੇ ਰਹਿੰਦਾ। ਔਰ ਮੈਂ ਪੂਰਨ ਉਮੀਦ ਕਰਦਾ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਵਾਰੀ ਇਕਜੁੱਟ ਹੋਵੇ, ਸਾਰਾ ਜਿਹੜੇ ਬਾਗੀ ਨੇ ਉਹ ਵੀ ਇਕਜੁੱਟ ਹੋਣ, ਸਾਰੇ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਸਮੇਂ ਦੀ ਮੁੱਖ ਲੋੜ ਆ। ਹੁਣ ਪੰਜਾਬ ਦੇ ਲੋੜ ਲੋਕ ਮਹਿਸੂਸ ਕਰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ, ਲਾਅ ਐਂਡ ਸਿਚੁਏ ਲਾਅ ਐਂਡ ਆਰਡਰ the situation ਬਹੁਤ ਮਾੜੀ ਹੋ ਗਈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਤਲੋ ਗਾਰਤ, ਗੈਂਗਸਟਰ। ਮੈਂ ਸਮਝਦਾ ਵੀ ਹੁਣ ਲੋਕ ਡਰੇ ਹੋਏ ਆ। ਇੱਕ ਇੰਡਸਟਰੀਅਲ ਹੱਬ ਆ ਪੰਜਾਬ, ਔਰ ਇੰਡਸਟਰੀਅਲਿਸਟ ਬਹੁਤ ਜ਼ਿਆਦਾ ਡਰੇ ਹੋਏ ਨੇ, ਸਹਿਮੇ ਹੋਏ ਨੇ, ਉਹ ਆਪਣੇ ਆਪ ਨੂੰ ਘਬਰਾਹਟ 'ਚ ਮਹਿਸੂਸ ਕਰ ਰਹੇ ਨੇ, ਇੱਕ ਭੈ 'ਚ ਰਹਿ ਰਹੇ ਨੇ, ਕਿਉਂਕਿ ਜਿਹੜੀ ਹੁਣ ਸਰਕਾਰ ਆ ਝਾੜੂ ਦੀ, ਉਹਦੇ ਤੋਂ ਬੜੀ ਪੂਅਰ ਗਵਰਨੈਂਸ ਉਹਨਾਂ ਨੇ ਦਿੱਤੀ ਹੈ, ਜੋ ਕਿਹਾ ਉਹਦੇ ਉਲਟ ਕੀਤਾ। ਕੋਈ ਨਵੀਂ ਇੰਡਸਟਰੀ ਨਹੀਂ ਆਈ ਅੱਠ ਸਾਲਾਂ 'ਚ, ਚਾਹੇ ਕਾਂਗਰਸ ਦੀ ਸਰਕਾਰ ਪੰਜ ਸਾਲ ਰਹਿ ਗਈ, ਤਿੰਨ ਸਾਲ ਇਹਨਾਂ ਦੀ। ਔਰ ਪੁੱਠਾ ਕੰਮ ਹੋ ਰਿਹਾ ਵੀ ਪੰਜਾਬ ਦੀ ਇੰਡਸਟਰੀ ਬਾਹਰ ਜਾ ਰਹੀ ਹੈ। ਲੋਕ ਬਿਹਾਰ ਦਾ ਨਾਮ ਲੈਂਦੇ ਹੁੰਦੇ ਸੀ ਵੀ ਬਿਹਾਰ ਦੇ ਹਾਲਾਤ ਬਹੁਤ ਮਾੜੇ, ਔਰ ਮੈਂ ਸਮਝਦਾ ਬਿਹਾਰ ਦੇ ਅੱਠ ਸਾਲਾਂ 'ਚ ਹਾਲਾਤ ਚੰਗੇ ਹੋ ਗਏ ਔਰ ਪੰਜਾਬ ਦੇ ਮਾੜੇ ਹੋ ਗਏ। ਸੋ ਲੋਕਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ। ਆਪਣੀ ਪੰਜਾਬ ਦੀ ਮਾਂ ਪਾਰਟੀ ਜਿਹੜੀ ਸਿਰਫ ਪੰਜਾਬ ਦੀ ਰਾਖੀ ਕਰਦੀ ਆ, ਪੰਜਾਬ ਦੇ ਬਾਰੇ ਸੋਚਦੀ ਆ, ਇਹਨੂੰ ਤਗੜਾ ਕਰਨਾ ਸਮੇਂ ਦੀ ਮੁੱਖ ਲੋੜ ਆ। ਹੁਣ ਲੋਕ ਜਾਗ ਚੁੱਕੇ ਆ, ਲੋਕਾਂ ਨੂੰ ਪਤਾ ਵੀ ਜੇ ਪੰਜਾਬ ਬਚੂਗਾ ਤਾਂ ਅਸੀਂ ਬਚਾਂਗੇ, ਤਾਂ ਸਾਡੇ ਬੱਚਿਆਂ ਦਾ ਭਵਿੱਖ ਬਚੂਗਾ। ਇਸ ਕਰਕੇ ਲੋਕ ਹੁਣ ਆਪਣੀ ਧਰਤੀ ਨਾਲ ਪਿਆਰ ਕਰਦੇ ਹੋਏ ਪੰਜਾਬ ਦੀ ਮਾਂ ਪਾਰਟੀ ਨੂੰ ਸਹਿਯੋਗ ਦੇਣ ਲਈ ਹੁਣ ਤਿਆਰ ਬੈਠੇ ਨੇ ਔਰ ਉਹਦੇ 'ਚ ਹੀ ਭਰੋਸਾ ਜਤਾ ਰਹੇ ਨੇ। ਔਰ ਪੁਰਾਣੀਆਂ ਗਲਤੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਸੰਗਤਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਲੋਂ ਜਿਹੜੀਆਂ ਗਲਤੀਆਂ ਹੋਈਆਂ, ਸੰਗਤਾਂ ਵੀ ਹੁਣ ਮਾਫ ਕਰ ਦੇਣ, ਤਾਂ ਜੋ ਅੱਗੇ ਤੋਂ ਵੀ ਅਸੀਂ ਆਪਣੇ ਗੁਰੂ ਸਾਹਿਬ ਦੀ ਸੁਮੱਤ ਦੇ ਨਾਲ ਅੱਗੇ ਵਧੀਆ ਕਾਰਜ ਕਰ ਸਕੀਏ।
ਬਿਲਕੁਲ, ਡਿਵੈਲਪਮੈਂਟ ਦੀ ਗੱਲ ਕਰਦੀ ਹੈ ਤੇ ਇਸ ਏਰੀਏ ਦੇ ਵਿੱਚ ਜਿੱਦਾਂ ਦਾ ਡਿਵੈਲਪਮੈਂਟ ਤੁਹਾਡੇ ਵੱਲੋਂ ਕੀਤਾ ਗਿਆ, ਨਵਾਂ ਕੀ ਕੀਤਾ ਜਾਊਗਾ, ਨਵਾਂ ਕੀ ਲੈ ਕੇ ਆਇਆ ਜਾਊਗਾ ਵਾਰਡ ਨੰਬਰ ਸੱਠ ਦੇ ਵਿੱਚ?
ਮੈਂ ਤੁਹਾਨੂੰ ਦੱਸਦਾ ਜੀ, ਪਹਿਲਾਂ ਜਿਹੜਾ ਵਾਰਡ ਨੰਬਰ ਮੇਰਾ ਛਪੰਜਾ ਹੁੰਦਾ ਸੀ, ਉਹਦੇ 'ਚ ਮੈਂ ਬਹੁਤ ਮਿਹਨਤ ਕੀਤੀ ਸੀ, ਬਹੁਤ ਵਧੀਆ ਬਣਾਇਆ ਸੀ, ਉਹਨੂੰ ਮਾਡਲ ਵਾਰਡ ਡਿਕਲੇਅਰ ਕਰਾਇਆ ਸੀ। ਪੰਜਾਬ ਦਾ ਇੱਕੋ ਇੱਕ ਵਾਰਡ ਡਿਕਲੇਅਰ ਹੋਇਆ ਸੀ ਮਾਡਲ ਵਾਰਡ, ਉਹ ਵਾਰਡ ਨੰਬਰ ਛਪੰਜਾ ਸੀ। ਹੁਣ ਮੇਰਾ ਨਵਾਂ ਵਾਰਡ ਜਿਹੜਾ ਵਾਰਡ ਨੰਬਰ ਸੱਠ ਆ ਔਰ ਮੈਂ ਪੂਰਨ ਭਰੋਸਾ ਜਤਾਉਂਦਾ ਆਪਣੇ ਸਾਰੇ ਵੋਟਰ ਸਾਹਿਬਾਨਾਂ ਨੂੰ ਵੀ ਇੰਨੀ ਮਿਹਨਤ ਕਰਕੇ ਮਾਡਲ ਵਾਰਡ ਦੁਬਾਰਾ ਡਿਕਲੇਅਰ ਕਰਾ ਕੇ ਇਹਦੇ 'ਚ ਜਿਹੜੇ ਰਹਿੰਦੇ ਕਾਰਜ ਆ ਸਾਰੇ ਕਰਾਏ ਜਾਣਗੇ, ਕਿਉਂਕਿ ਇਹ ਵਾਰਡ ਇੱਕ ਇਕੱਲਾ ਇੱਕ ਵਾਰਡ ਆ ਲੁਧਿਆਣੇ ਦਾ ਜਿਹੜਾ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਆਇਆ ਹੋਇਆ। ਹੁਣ ਜਿਹੜਾ ਸੈਂਟਰ ਤੋਂ ਪੈਸਾ ਆਉਣਾ, ਸੈਂਟਰ ਦਾ ਪੈਸਾ ਬਹੁਤ ਆਉਣਾ ਸਮਾਰਟ ਸਿਟੀ ਦਾ, ਉਹ ਇਸ ਵਾਰਡ 'ਚ ਹੀ ਲੱਗਣਾ, ਕਿਉਂਕਿ ਪਹਿਲਾਂ ਹੀ ਵਾਰਡ ਸਿਲੈਕਟ ਹੋ ਚੁੱਕਿਆ। ਹੁਣ ਉਹ ਬੜੇ ਵਧੀਆ ਤਰੀਕੇ ਨਾਲ ਪੈਸਾ ਸਪੈਂਡ ਕਰਾਂਗੇ ਤਾਂ ਕਿ ਲੋਕਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਲੋਕਾਂ ਦੇ ਪਾਰਕ ਅਪਗ੍ਰੇਡ ਕੀਤੇ ਜਾਣ। ਲੋਕਾਂ ਦੀ ਇੱਥੇ ਬਲੋਕਿੰਗ ਦੀ ਬੜੀ ਸਮੱਸਿਆ ਹੈਗੀ ਆ ਵੀ ਇੱਥੇ ਕਿਸੇ ਦਾ ਘਰ ਨਹੀਂ ਲੱਭਦਾ, ਨੰਬਰਿੰਗ ਬਹੁਤ ਪੁੱਠੀ ਸਿੱਧੀ ਆ। ਹੁਣ ਮੈਂ ਅਸੀਂ ਰੀਡਿਜ਼ਾਈਨ ਕਰਾ ਕੇ ਸਾਰਾ ਸਿਸਟਮ ਬਣਾ ਕੇ ਅਸੀਂ ਇੱਕ ਬਲਾਕ ਬਣਾਵਾਂਗੇ ਇਹਨਾਂ ਦੇ, ਉਹ ਹਾਊਸ 'ਚ ਪੇਸ਼ ਕਰਾਂਗੇ। ਬਲਾਕ ਦੇ ਵਾਈਜ਼ ਨੰਬਰਿੰਗ ਹੋਊਗੀ, ਹਾਊਸ ਵਾਈਜ਼ ਨੰਬਰਿੰਗ ਹੋਊਗੀ, ਤਾਂ ਕਿ ਕਿਸੇ ਨੂੰ ਘਰ ਲੱਭਣ ਦੀ ਕੋਈ ਦਿੱਕਤ ਨਾ ਆਵੇ। ਔਰ ਬੜੇ ਹੋਰ ਪੱ ਜੰਗੀ ਪੱਧਰ 'ਤੇ ਵਿਕਾਸ ਹੋਣਗੇ ਜਿਹੜੇ ਰੁਕੇ ਹੋਏ ਆ। ਸਮਝ ਲਓ ਵੀ ਤੁਸੀਂ ਜਿਹੜੇ ਪਾਰਕਾਂ ਦੀ ਅਪਲਿਫਟਿੰਗ ਹੋਣ ਵਾਲੀ ਆ ਔਰ ਜਿਹੜਾ ਸਨੈਚਿੰਗ ਦਾ ਬਹੁਤ ਬੁਰਾ ਹਾਲ ਹੈ, ਸਟ੍ਰੇ ਡੌਗਸ ਨੇ ਬਹੁਤ ਜ਼ਿਆਦਾ ਲੋਕ ਭੈ ਭੀਤ ਨੇ, ਇੱਥੇ ਸੈਰ ਨਹੀਂ ਕਰ ਸਕਦੀਆਂ ਲੇਡੀਜ਼। ਜੋ ਹਾਲਾਤ ਇਹਨਾਂ ਨੇ ਅੱਠ ਸਾਲਾਂ 'ਚ ਬਣਾਤੇ, ਜੇ ਉਹ ਸੈਰ ਕਰਨ ਜਾਂਦੇ ਕਿਸੇ ਦਾ ਪਰਸ ਖੋਹ ਲਿਆ ਜਾਂਦਾ, ਕਿਸੇ ਦਾ ਮੋਬਾਈਲ ਖੋਹ ਲਿਆ ਜਾਂਦਾ।
ਇਹਦਾ ਕਾਰਨ ਕਿਹਨੂੰ ਸਮਝਦੇ ਹੋ, ਕੀ ਹੈ?
ਇਹ ਜਿਹੜੀ ਇਹ ਇਹਨਾਂ ਦੀ ਪੂਅਰ ਗਵਰਨੈਂਸ ਹੈ, ਕਿਸੇ ਦੀ ਕਮਾਂਡ ਹੀ ਹੈ ਨਹੀਂ, ਪਤਾ ਹੀ ਨਹੀਂ ਵੀ ਸੀਐਮ ਕੌਣ ਹੈ। ਸੀਐਮ ਨੇ ਅੱਜ ਤੱਕ ਤਿੰਨ ਸਾਲ ਹੋ ਗਏ ਕ੍ਰਾਈਮ ਦੀ ਮੀਟਿੰਗ ਹੀ ਨਹੀਂ ਸੱਦੀ। ਪੰਜਾਬ ਦੇ ਕ੍ਰਾਈਮ ਦੀ ਰੇਸ਼ੋ ਕਿੱਦਾਂ ਪਤਾ ਲੱਗੂ ਜਦ ਇਹਨੇ ਕ੍ਰਾਈਮ ਦੀ ਮੀਟਿੰਗ ਹੀ ਨਹੀਂ ਐਡਰੈਸ ਕੀਤੀ? ਤੋ ਇਸ ਕਰਕੇ ਇਹ ਸੀਐਮ ਨਹੀਂ ਹੈ। ਸਾਡੇ ਲੋਕ ਤੋਂ ਗਲਤੀ ਧੋਖੇ 'ਚ ਆ ਗਏ, ਇਹਨਾਂ ਨੇ ਧੋਖੇ ਨਾਲ ਸਰਕਾਰ ਬਣਾ ਲਈ। ਹੁਣ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੀਐਮ ਬਣਨਾ ਦੇਖਣਾ ਚਾਹੁੰਦੇ ਆ। ਬਹੁਤ ਹੀ ਵੱਡੇ ਪੱਧਰ ਤੇ ਜਿਹੜੇ ਲੋਕ ਆਏ ਆ ਸਾਰੇ ਇੰਡਸਟਰੀਲਿਸਟ ਨੇ ਇਹਨਾਂ ਦੀ। ਹੁਣ ਉਹ ਕਹਿੰਦੇ ਵੀ Punjab badly needed Sardar Sukhbir Singh Badal as a C M.
ਬਿਲਕੁਲ, ਜਿੱਦਾਂ ਤੁਸੀਂ ਕਿਹਾ ਆਪੋਜੀਸ਼ਨ ਜਿਹੜੀ ਹੈ, ਪੂਅਰ ਪਾਰਟੀਆਂ ਜਿਹੜੀਆਂ ਨੇ, ਜਿਹੜੀ ਸਰਕਾਰ ਹੈਗੀ ਹੈ, ਉਹ ਸਰਕਾਰ ਨੂੰ ਆਉਣਾ ਕਿਉਂ ਪਿਆ? ਕੀ ਕਾਰਨ ਹੋ ਰਿਹਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ ਲੋਕਾਂ ਨੂੰ ਨਹੀਂ ਦੇ ਸਕੇ, ਉਹ ਸਰਕਾਰਾਂ ਨੂੰ ਕਿਉਂ ਆਉਣਾ ਪਿਆ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤੋਂ ਘਰ ਧਾਰਮਿਕ ਗਲਤੀਆਂ ਹੋਈਆਂ, ਨੋ ਡਾਊਟ। ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਬਹੁਤ ਵੱਡੇ ਪੱਧਰ ਤੇ ਕੀਤਾ ਸੀ, ਤਾਂ ਹੀ ਲੋਕ ਅੱਜ ਯਾਦ ਕਰ ਰਹੇ ਆ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਉਸ ਤੋਂ ਜਦੋਂ ਦੋ ਹਜ਼ਾਰ ਸਤਾਰਾਂ 'ਚ ਇਲੈਕਸ਼ਨਸ ਹੋਈਆਂ, ਉਦੋਂ ਆਮ ਪਾਰਟੀ ਨਹੀਂ ਆਈ। ਉਦੋਂ ਸਾਡੀ ਗਵਰਨੈਂਸ ਥੋੜ੍ਹੀ ਸਾਨੂੰ ਧਾਰਮਿਕ ਇਸ਼ੂਸ ਕਰਕੇ ਮਾਰ ਪਈ, ਪਰ ਉਦੋਂ ਇਹਨਾਂ ਦੀ ਅਸੀਂ ਸਰਕਾਰ ਰੋਕਣ 'ਚ ਕਾਮਯਾਬ ਰਹਿ ਗਏ। ਉਦੋਂ ਸਰਕਾਰ ਆ ਗਈ ਕਾਂਗਰਸ ਦੀ। ਕਾਂਗਰਸ ਨੇ ਪੰਜ ਸਾਲ ਕੁਛ ਨਹੀਂ ਕੀਤਾ। ਕੈਪਟਨ ਅਮਰਿੰਦਰ ਸਿੰਘ ਨੇ, ਉਹਨੇ ਵੀ ਝੂਠੀਆਂ ਸੋਹਾਂ ਖਾ ਕੇ ਸਰਕਾਰ ਬਣਾਈ, ਉਹਨੇ ਵੀ ਵਾਅਦੇ ਬੜੇ ਕਰਤੇ। ਉਦੋਂ ਬਾਅਦ ਚੰਨੀ ਆ ਗਿਆ, ਉਹਨੇ ਵੀ ਕੁਛ ਨਹੀਂ ਕੀਤਾ। ਲੋਕ ਬਹੁਤ ਜ਼ਿਆਦਾ ਅੱਕੇ ਪਏ ਸੀ। ਸਾਡੇ ਕੋਲੋਂ ਧਾਰਮਿਕ ਇਸ਼ੂਸ ਕਰਕੇ ਨਾਰਾਜ਼ ਸੀਗੇ, ਇਹਨਾਂ ਤੋਂ development, law and order the situation, ਝੂਠੇ ਲਾਰੇ, ਝੂਠੀਆਂ ਸੋਹਾਂ ਕਰਕੇ ਨਾਰਾਜ਼ ਸੀਗੇ ਕਾਂਗਰਸ ਤੋਂ। ਤੇ ਲੋਕਾਂ ਨੇ ਤੀਜਾ ਬਦਲ ਦੇਖਿਆ ਵੀ ਉਹਨਾਂ ਦੇ ਗੱਲਾਂ 'ਚ ਆ ਗਏ, ਉਹ ਕਹਿੰਦੇ ਵੀ ਅਸੀਂ ਐਂ ਕਰ ਦਾਂਗੇ, ਲਾਲਚ 'ਚ ਫਸਾ ਲਿਆ, ਬਹੁਤ ਵੱਡੇ ਵੱਡੇ ਲਾਰੇ ਦਿੱਤੇ ਸੀ। ਤੇ ਲੋਕਾਂ ਨੇ ਇੱਕ ਬਦਲਾਅ ਦੀ ਨੀਤੀ ਕਾਰਨ, ਬਦਲਾਅ ਦੇ ਕਾਰਨ ਇੱਕ ਸਰਕਾਰ ਬਣਾ ਲਈ ਔਰ ਲੋਕ ਉਸ ਬਦਲਾਅ ਨੂੰ ਲਿਆ ਕੇ ਬਹੁਤ ਪਛਤਾ ਰਹੇ। ਹੁਣ ਲੋਕਾਂ ਨੇ ਕੰਪੈਰੀਜ਼ਨ ਕਰ ਲਿਆ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਝਾੜੂ ਦੀ ਪਾਰਟੀ ਦੇ ਵਿੱਚੋਂ ਜੇ ਬੈਸਟ ਕੋਈ ਸਰਕਾਰ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸੀਗੀ। ਹੁਣ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੇ ਮਨ ਬਿਠਾਈ ਬਣਾਈ ਬੈਠੇ ਆ ਔਰ ਮੈਨੂੰ ਪੂਰਨ ਭਰੋਸਾ ਹੁਣ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਝੰਡਾ ਬੁਲੰਦ ਕਰਨਗੇ। Thank you very much.
ਬਿਲਕੁਲ ਸਰ, ਇੱਕ ਹੋਰ ਸਵਾਲ ਹੈ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਓਪੋਜੀਸ਼ਨ ਪਾਰਟੀ ਦੀ ਕਿੱਦਾਂ ਦੀ ਤਿਆਰੀ ਲੱਗ ਰਹੀ ਹੈ? ਕਿਉਂਕਿ ਇੱਕ ਤੁਹਾਡੀ ਵੀ ਤਿਆਰੀ ਹੈ ਤੇ ਵੋਟ ਕਿਸ ਤਰੀਕੇ ਮੰਗ ਰਹੇ ਹੋ? ਕਿਉਂਕਿ ਜਦੋਂ ਇਲੈਕਸ਼ਨ ਆਉਂਦੇ ਨੇ ਤਾਂ ਕਿਹਾ ਜਾਂਦਾ ਕਿ ਅਸੀਂ ਵੱਧ ਚੜ੍ਹ ਕੇ ਕੰਮ ਕਰਾਂਗੇ, ਇਹ ਜਿਹੜੀਆਂ ਚੀਜ਼ਾਂ ਨਹੀਂ ਬਣੀਆਂ ਇਹ ਚੀਜ਼ਾਂ ਵੀ ਦੇਵਾਂਗੇ ਤੇ ਆਪਣੇ ਵਾਰਡ ਦੇ ਵਿੱਚ ਨਈ ਚੀਜ਼ ਇੱਕ ਜਿਹੜੀ ਦੇਵਾਂਗੇ ਲੋਕਾਂ ਵਾਸਤੇ, ਤੇ ਕਿਸ ਤਰੀਕੇ?
ਦੇਖੋ, ਮੈਂ ਤੁਹਾਨੂੰ ਦੱਸਦਾ, ਸਾਡਾ ਇੱਕੋ ਇੱਕ ਮੁੱਦਾ ਡਿਵੈਲਪਮੈਂਟ, ਉਹ ਮੈਂ ਉਹੀ ਬੋਰਡ ਤੇ ਲਿਖਿਆ, ਵਿਕਾਸ ਕੀਤਾ ਵਿਕਾਸ ਕਰਾਂਗੇ ਔਰ ਭਾਈਚਾਰਕ ਸਾਂਝ ਬਣਾ ਕੇ ਰੱਖਾਂਗੇ, ਲੋਕਾਂ ਨਾਲ ਪਿਆਰ ਬਣਾ ਕੇ ਰੱਖਾਂਗੇ। ਔਰ ਮੇਰਾ ਜਿਹੜੀ ਮੇਰੀ ਲੜਾਈ ਆ, ਉਹ ਮੇਰੀ ਕਰਪਸ਼ਨ ਦੇ ਖਿਲਾਫ ਲੜਾਈ ਆ, ਮੇਰੀ ਗੁੰਡਾਗਰਦੀ ਦੇ ਖਿਲਾਫ ਲੜਾਈ ਆ, ਮੇਰੀ ਇੱਕ ਹੰਕਾਰੀ ਪਰਿਵਾਰ ਦੇ ਖਿਲਾਫ ਲੜਾਈ ਆ ਔਰ ਲੋਕ ਮੈਨੂੰ ਸਹਿਯੋਗ ਦੇ ਰਹੇ ਆ ਔਰ ਲੋਕਾਂ ਦਾ ਮੈਂ ਧੰਨਵਾਦ ਕਰਦਾ ਔਰ ਮੈਂ ਭਾਰੀ ਵੋਟਾਂ ਨਾਲ, ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰੂੰਗਾ। ਮੈਨੂੰ ਪੂਰਨ ਤੌਰ ਤੇ ਭਰੋਸਾ, ਗੁਰੂ ਸਾਹਿਬ ਤੇ ਵੀ ਭਰੋਸਾ ਔਰ ਜਨਤਾ ਤੇ ਵੀ ਭਰੋਸਾ।
ਹੰਕਾਰੀ ਪਰਿਵਾਰ ਮੈਂਸ਼ਨ ਕਰ ਸਕਦੇ ਹੋ?
ਹਾਂ, ਕਰ ਦੋ, ਇਹ ਹੈ ਹੀ ਹੰਕਾਰੀ ਪਰਿਵਾਰ।
ਸੋ ਦੱਸ ਦਿੰਦੇ ਆ ਤੁਹਾਨੂੰ ਕਿ ਵਾਰਡ ਨੰਬਰ ਸੱਠ ਦੀ ਅਗਰ ਗੱਲ ਕਰਦੀ ਹੈ ਤਾਂ ਉਮੀਦਵਾਰ ਜਿਹੜੇ ਹੈ ਤੁਹਾਨੂੰ ਦਿਖਾ ਦਿੰਦੇ ਆ ਕਿ ਭੁਪਿੰਦਰ ਸਿੰਘ ਭਿੰਦਾ ਜੀ ਜਿਹੜੇ ਨੇ, ਕਾਫੀ ਵਧੀਆ ਉਹਨਾਂ ਵੱਲੋਂ ਕਿਹਾ ਗਿਆ ਕਿ ਡਿਵੈਲਪਮੈਂਟ ਬਾਰੇ ਅਗਰ ਗੱਲ ਕਰੀਏ ਤੇ ਵਾਰਡ ਨੰਬਰ ਸੱਠ ਦੇ ਵਿੱਚ ਕਾਫੀ ਵਧੀਆ ਉਹਨਾਂ ਵੱਲੋਂ ਕੰਮ ਕੀਤੇ ਗਏ ਨੇ, ਤਾਂ ਦਰਖਤ ਵੀ ਕਾਫੀ ਲਗਾਏ ਗਏ ਨੇ, ਪਾਰਕ ਵੀ ਬਣਾਏ ਗਏ ਨੇ, ਤਾਂ ਲੋਕਾਂ ਵਾਸਤੇ ਵੀ ਲੋਕਾਂ ਦਾ ਹਜੂਮ ਵੀ ਜਿਹੜਾ ਲੋਕਾਂ ਦਾ ਦੇਖਣ ਨੂੰ ਮਿਲਿਆ ਅੱਜ ਜਿਹੜੀ ਮੀਟਿੰਗ ਕੀਤੀ ਗਈ ਸੀਗੀ ਉਸ ਦੌਰਾਨ। ਤਾਂ ਹੁਣ ਇੱਕੀ ਤਰੀਕ ਦੀ ਡੇਟ ਹੈ, ਇੱਕੀ ਤਰੀਕ ਨੂੰ ਵੋਟਾਂ ਪੈਣੀਆਂ, ਉਸ ਤੋਂ ਬਾਅਦ ਰਿਜ਼ਲਟ ਜਿਹੜਾ ਦੱਸੂਗਾ ਵੀ ਹੁਣ ਵਾਰਡ ਨੰਬਰ ਸੱਠ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿਹੜੀ ਹੈ ਜਿੱਤ ਕਿਸ ਤਰੀਕੇ ਨਾਲ ਹਾਸਿਲ ਕਰਦੀ ਹੈ, ਔਰ ਰਿਜ਼ਲਟ ਜਿਹੜਾ ਰਿਜ਼ਲਟ ਦਾ ਜਿਹੜਾ ਸਮਾਂ ਦੱਸੂਗਾ। ਦੇਖ ਰਹੋ Ludhiana live, ਮੈਂ ਨਿਤਿਨ, ਕੈਮਰਾਮੈਨ ਹਨੀ ਨਾਲ। ਧੰਨਵਾਦ।